ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋ ਬਈ ਜੇ ਸੋਚੀ ਲੱਖ ਵਾਰ ਕਹਿ ਚਿਤ ਨਾ ਹੋ ਬਈ ਜੇ ਲਾਈ ਰਹਾ ਲਿਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹਸ ਅਣਪਾ ਲਖ ਹੋਈ ਤੈ ਕਿਨਾ ਚੱਲੇ ਨਾਲੇ ਕਿੰ ਸਚਿਆਰਾ ਹੋਈ ਐ ਕਿਉਂ ਕੋੜਾ ਟੁੱਟੈ ਪਾਲ ਕਮਨ ਸਾਈਂ ਚਲਣਾ ਨਾਨਕ ਕੀਿਆ ਨਾਲੇ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਵਡਿਆਈ ਹੁਕਮੇ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈ ਹੈ ਨਾ ਹੁਕਮੇ ਬਖਸ਼ੀ ਸੇ ਹੁਕਮੇ ਸਦਾ ਪਵਾਈ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੇ ਜੀ ਪੁਜੈ ਤਾ ਹਮੇ ਕਹਿ ਨਾ ਕੋਏ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਗਾਤ ਜਾਣੇ ਨਿਸ਼ਾਨੇ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖੰਬੀ ਚਾਰੇ ਗਾਵੇ ਕੋ ਸਾਜ ਕਰੇ ਤਨ ਖੇਹੇ ਗਾਵੇ ਜਾ ਫਿਰਦੀ ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵਿਖੇ ਹਰ ਤਰ੍ਹਾਂ ਦੂਰੇ ਕਥਨਾ ਕਥੀ ਨਾ ਆਵੈ ਟੋਟ ਕਥਤ ਕਥੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਥਕ ਪਾਹੇ ਭਜ ਗੰਤਰ ਕਾਹੀ ਕਾਹੀ ਹੁਕਮੇ ਹੁਪਮ ਚਲਾਏ ਰਾਹੋ ਨਾਨਕ ਵਿਗਸੇ ਦੇਰਦਾ ਹੋ ਸਾਚਾ ਸਾਹਿਬ ਸਾਚ ਨਾਏ ਭਖਿਆ ਪਾਉ ਅਪਾਰ ਅੱਖੇ ਮੰਗੇ ਦੇਂਦੇਂ ਦਾਤਿ ਰਦਾ ਫੇਰ ਕਿ ਅੱਗੇ ਰੱਖੀ ਐ ਜਿਤ ਤਿਸੇ ਦਰਬਾਰ ਮੋਕੇ ਭੁਲਣ ਬੋਲੀਐ ਜਿਤ ਸੁਣ ਤਰੇ ਪਿਆਰੇ ਅੰਮ੍ਰਿਤ ਵੇੜਾ ਸਚ ਨਾਮ ਵਡਿਆਈ ਵਿਚਾਰ ਗਰਮੀ ਆਵੇ ਕੱਪੜਾ ਜੰਮੀ ਮੁਕਤivari ਨਾਨਕ ਇਹ ਮੈਂ ਜਾਣੀ ਐ ਸਭ ਆਪੇ ਸਚਿਆਰ ਆਪੇ ਆ ਨਾ ਜਾਏ ਕਿ ਤਾ ਨ ਹੋਏ ਆਪੇ ਆਪ ਰੰਝਨ ਸੋਏ ਜਿਸੇ ਬਿਆਸਿ ਪਾਇਆ ਮਾਨ ਨਾਨਕ ਗਾਵੀਆ ਗੁਣੀ ਨਿਧਾਨ ਪਿਆਰੇ ਸੁਣੀਐ ਮਨ ਮੁਖ ਪਰ ਹਾਸੋ ਘਰ ਲੈ ਜਾਏ ਮੁਖ ਨਾਦਨ ਗੁਰਮੁਖ ਬੇਦਨ ਗੁਰਮੁਖ ਰਹਿਣਾ ਸਮਾਈ ਗੁਰੇਸ਼ਰ ਗੁਰਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਖਾ ਨਹੀਂ ਕਹਿਣਾ ਕਥਾ ਨਾ ਜਾਈ ਗੁਰਾ ਇਕ ਦੇਹ 부ਝਾਈ ਸਤਿਨਾਮ ਦਾ ਇਕ ਦਰਤਾ ਸੋ ਮੈਂ ਵਿਸਰ ਨਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰਕ ਪਾਈ ਵੇਖਾਂ ਬਿਨ ਕਰਮਾਂ ਕੇ ਮਿਲ ਲਈ ਮਾਤ ਵਿੱਚ ਰਤਨ ਜਵਾਹਰ ਮਾਨ ਇੱਕ ਜੇਕ ਗੁਰ ਕੀ ਸਿੱਖ ਸੁਣੀ ਗੁਰਾਇਕ ਦੇਹੀ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਜੁਚਾਰੇ ਆ ਜਾ ਹੋਰ ਸੁਣੀ ਹੋਏ ਨਮਾਖੰਡਾਂ ਵਿੱਚ ਜਾਣੀ ਐ ਨਾਲ ਚਲੇ ਸਭ ਕੋਏ ਸਕੀਰਤ ਜਗਲੇ ਜੇ ਤਿਸ ਨਦਰਨਾਯਾ ਵਈ ਤਾ ਬਾਤ ਨ ਪੁੱਛੇ ਕੇ ਤਿਸ ਨਦਰ ਕੀਟ ਕਾ ਦੋਸ਼ੀ ਦੋਸ਼ ਤਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸਵੇ ਧਰਤ ਭਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸਵੇ ਕੁੰਸ ਕੇ ਕਾਲੀ ਨਾਨਕ ਭਗਤਾ ਸਦਾ ਵਿਗਾ ਸੁਣਿਆ ਸੁਣਿਆ ਈਸ਼ਰ ਬਰਮਾ ਇੰਦ ਸੁਹੇ ਮੁਖਸਾ ਲਾਹਣ ਮੰਦੇ ਸੁਣਿਆ ਜੋਗ ਜੁਗ ਤਨ ਭੇਦ ਸੁਹੇ ਸ਼ਾਸਤਿ ਜਮਤ ਰਵੇਦੇ ਨਾਨਕ ਭਗਤਾ ਸਦਾ ਵਿਗਾਸ ਸੁਹੇ ਹਿਰਦਿ ਪਰਕਰਾਸੀ ਸੁਣਿਆ ਸਤ ਸੰਤੋਖ ਗਿਆਨ ਸੁਹੇ ਅਸਕ ਕ੍ਰਿਸ਼ਨਾਨੇ ਸੁਣਿਆ ਪੜ ਪੜ ਪਾਵੈ ਮਾਨ ਸੁਹੇ ਨਾਗੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸੁਹੇ ਮੁਖਸਾ ਲਾਹਣ ਮੰਦੇ ਸੁਣਿਆ ਸਰਾ ਗੁਨਾਕੇ ਗਾਹ ਸੁਹੇ ਸੇਪੀਤ ਪੀਤ ਪਤਸ਼ਾ ਸੁਣਿਆ ਅੰਦੇ ਪਾਵੇ ਰਹੋ ਸੁਣਿਆ ਹਾਥ ਵੈਸਾ ਹਾ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਧੂਪ ਕਾ ਕਾ ਨਾਸੀ ਮਨ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਖਣ ਹਾਰ ਮਨਿ ਗਾਵੇ ਕੰਨ ਵਿਚਾਰੇ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਸਰਤੋ ਹੋਵੇ ਮਨ ਬੁੱਧ ਮਨੈ ਸਗਲਪ ਵੜਕੀ ਸੁਧ ਮਨੈ ਮੂੰ ਚੋਟਾ ਨ ਖਾਏ ਮਨੈ ਜਨ ਕੇ ਸਾਧਨਾ ਨਾ ਐਸਾ ਨਾਮ ਨਰੰਜਨ ਹੋਵੇ ਜੇ ਕੋ ਮਨ ਜਾਣੇ ਮਰਕੂਏ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਪਤਸ ਉਪਰਗਟ ਜਾਏ ਮੰਨੈ ਮਗਨਾ ਚੱਲੇ ਪੰਥ ਮੰਨੈ ਧਰਮ ਸਿੱਤੀ ਸੰਬੰਧ ਐਸਾ ਨਾਮ ਨਰੰਜਨ ਹੋਵੇ ਜੇ ਕੋ ਮਨ ਜਾਣੇ ਮਰਕੂਏ ਮੰਨੈ ਪਾਵੇ ਮੋਖ ਦਵਾਰ ਮੰਨੈ ਪਰਵਾਰ ਸਦਾ ਹਾਰੀ ਮੈਂ ਤਰੈ ਤਾਰੇ ਗੁਰ ਸਿਖ ਮੰਨੈ ਨਾਨਕ ਭਵੇ ਨਿਕਰੇ ਐਸਾ ਨਾਮ ਨਰੰਜਨ ਹੋਵੇ ਜੇ ਕੋ ਮਨ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਸੋਹੇ ਦਰ ਰਾਜਾਨ ਜੋ ਕੋ ਕਹੇ ਕਰੇ ਵਿਚਾਰ ਤਉ ਧਰਮ ਦਇਆ ਕਪੂਤ ਜੇ ਕੋ ਬੁਝੈ ਹੋਵੇ ਸਚਿਆਰ ਤਤੀ ਹੋਰ ਪਰੈ ਹੋਰ ਹੋਰ ਇਸੇ ਭਾਤ ਲੈ ਕਵਣ ਜੋਰੇ ਜੀ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਇਹੋਲੇ ਖਾਲਿਕ ਜਾਣੈ ਕੋਏ ਇਹ ਖਾਲਿਕ ਕੀਤਾ ਹੋਏ ਕੀਤਾ ਤਾਂ ਸਵਾਲਿ ਹਰੂਪ ਕੀਤਾ ਜਾਣੈ ਕੋਣੂ ਤੇ ਕੀ ਤਪਸਾਓ ਏਕੋ ਕਵਾਓ ਇਸੇ ਹੋਏ ਲਗਦਰੀ ਆਉ ਕੁਦਰਤ ਕਵਣ ਕਹਾ ਵਿਚਾਰ ਮਰਨ ਜਮਾ ਏਕ ਬਾਰੀ ਦੋ ਤੁਧ ਭਾਵੈ ਸਾਈ ਭਲੀਕਾਰ ਸਦਾ ਸਲਾਮਤ ਦੇ ਰੱਖਕਾਰੀ ਅਸੰਖ ਜਪ ਸੰਖ ਭਾਉ ਅਸੰਖ ਪੂਜਾ ਸੰਤ ਰਤਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਭਗਤ ਹੁਣ ਗਿਆਨ ਵਿਚਾਰ ਸਤ ਸਤੀ ਅ ਸੰਤਾ ਤਾਰੀ ਅਸੰਖ ਸੂਰ ਮੂਪਖਸਾਰ ਅਸੰਖ ਲਿਲਾਇ ਤਾਰੀ ਕੁਦਰਤ ਕਵਣ ਕਹਾ ਵਿਚਾਰ ਮਰਨ ਜਾਵਾਂ ਇੱਕ ਵਾਰੀ ਜੋ ਤੁਧ ਭਾਵੈ ਸਾਈ ਭਲੀ ਕਾਰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਥੋਰਾ ਘੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਕਿ ਰਾਹੇ ਅਸੰਖ ਮਲੇਚ ਮਲ ਭਖ ਕਾਹੇ ਅਸੰਖ ਨਿੰਦਕ ਸਿਰ ਕਰ ਹੈ ਪਾਰੇ ਆਨਕ ਨੀਚ ਕਹੇ ਵਿਚਾਰ ਜੋ ਤੁਧ ਭਾਵੇ ਸਾਈ ਭਲੀ ਕਾਰ ਸਦਾ ਲਾਮ ਗੰਨ ਲੰਕਾਰੀ ਅਸੰਖ ਨਾਮ ਅਸੰਖ ਥਾਮ ਗੰਮ ਸਖ ਲੋ ਅਸੰਖ ਕਹ ਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਨਿਕਲ ਬੋਲਣ ਬਾਣੀ ਅਖਰਾ ਸਿਰ ਸੰਜੋਗ ਵਖਾਣ ਜਿਨੇ ਜੇ ਫਰਮਾਏ ਤੇ ਤੇ ਪਾਹੀਂ ਚੇਤਾ ਕੀਤਾ ਤੇ ਤਾ ਨਾਉ ਬੰਨਾ ਮੈਂ ਨਹੀਂ ਕੋਥਾਉ ਉਦ੍ਰਤ ਕਵਣ ਕਾ ਵਿਚਾਰੇ ਮਾਰਿਆ ਨਾ ਜਾਵਾ ਏਕ ਵਾਰ ਜੋਦਤ ਭਾਵੇ ਸਾਈ ਪਲਿਕਾਰੇ ਤੂੰ ਸਦਾ ਸਲਾਮਤ ਨਰੰਕਾਰ ਭਈਏ ਹੱਥ ਪੈ ਤਰਦੇ ਆਣੀ ਤੋਤਾ ਉਤਰ ਸਖੇ ਓ ਬਲੀਤੀ ਕੱਪੜ ਹੋਏ ਦੇ ਸਾਬੂਨ ਲਈਆ ਹੋ ਧੋਏ ਕਹੀਏ ਮਤ ਪਾਪਾ ਕੈ ਸੰਗੇ ਓ ਧੋਪੇ ਨਾ ਮੈਂ ਕੈ ਰੰਗ ਕਮੀ ਪਾਪੀ ਆ ਕੰਨ ਨਾਏ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਪੀਜਾ ਪੀਹ ਕਾਹੋ ਨਾਨਕ ਹੁਕਮੀ ਆਵੋ ਜਾਹੋ ਈਰਤ ਤਪ ਦੇ ਆਦਤ ਦਾ ਨੇ ਦੇਖੋ ਪਾਵੇ ਤਿਲਕਾ ਮਾਨ ਸੇਮ ਅਯਮਨ ਕੀਤਾ ਪਾਉ ਅੰਤਰਗਾਤੀ ਰਥ ਮਰਣਾਉ ਸਭੁ ਤੇਰੇ ਮੈਂ ਹਾਰੀ ਰਣਗੁਣ ਕੀਤੇ ਭਗਤ ਨਾ ਹੋਏ ਸਸਤ ਸਾ ਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਾਓ ਕਵਣ ਸੁਵੇਲਾ ਵਕਤ ਕਵਣੇ ਕਵਣਿਤਿਤ ਕਵਣਵਾਰੀ ਕਵਣ ਸਰੁੱਤੀ ਮਾਹੋ ਕਵਣ ਜਿਥੋ ਆ ਆਕਾਰ ਇਹ ਨ ਪਾਈਆ ਪੰਡਤੀ ਜੇ ਹੋ ਬਹਿਲੇ ਕੁਰਾਨੇ ਵਰਤਨਾ ਪਾਇਓ ਕਾ ਦੀਆਂ ਜੇ ਲਿਖਨ ਲੈ ਕੁਰਾਨ ਕਿਧਵਾਰ ਨ ਜੋਗੀ ਜਾਣੈ ਕਿਧਵਾਂ ਹੋਣਾ ਕੋਈ ਜਾਕਰਤਾ ਸੇ ਠੀਕ ਹੋ ਸਾਜੇ ਆਪੇ ਜਾਣੈ ਸੋਈ ਸਲਾਣੀ ਕਿਉ ਮਨੇ ਕਿ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਬਟਾ ਸਾਹਿਬ ਦੀ ਨਾਈ ਕੀਤਾ ਜਾ ਕਹੂਵੇਂ ਨਾਨਕ ਜੇ ਕੋ ਆਪਾ ਉਜਾਣਾ ਅੱਗੇ ਗਿਆ ਨਾ ਸੋਹੈ ਹਰ ਤਲ ਪਤ ਲਖਿਆ ਦਸਾ ਗਾਸੀ ਔੜ ਕੋ ਔੜ ਕਪਾਲ ਥਕੇ ਵੇਦ ਕਹਿਣ ਇੱਕ ਬਾਤ ਸਹਿਰ ਹਰ ਕਹਿਣ ਕਿਤੀ ਬਾਸ ਲੁਈਕ ਤਾ ਤੇ ਲਿਖਾ ਹੋਏ ਤਾਂ ਲਿਖੀ ਐ ਲਿਖਾ ਹੋਏ ਵਿਨਾਸ਼ ਨਾਨਕ ਬਟਾ ਕੀ ਐ ਆਪੇ ਜੜੇ ਸਾਲਾਹੇ ਸਾਲਾਹੇ ਤਿਸੁਰ ਤਨਾ ਪਾਈਆ ਨਦੀਆ ਤੇ ਵਾਹ ਕੋ ਬਸ ਮੁੰਦ ਨ ਜਾਣੀਐ ਸਮੁੰਦ ਸਾ ਸੁਲਤਾਨ ਗ੍ਰਹ ਸੇਤੀ ਮਾਲ ਧਨ ਤੇਰੀ ਤੁਲ ਨਾ ਹੋਬਨੀ ਜੇ ਤਿਸ ਮਨੁ ਨਾ ਬਿਸਰੇ ਅੰਤਨਾ ਸਿਫਤੀ ਕਹਿਣਾ ਅੰਤ ਅਤਰ ਕਣ ਦੇ ਨੰਤ ਅੰਤਨਾ ਵੇਖਣ ਸੁਣਨਾ ਅੰਤ ਅਤਰ ਜਪੈ ਕਿਆ ਮਨ ਮੰਤੇ ਅੰਤਨਾ ਜਾਪੈ ਕੀਤਾ ਆਕਾਰ ਅਤਰ ਜਪ ਪਰਬ अंतकारण के ते विललाहे ताके अत्र पाए जाहे यो अंत न जानै कोए बत्ता कहिये बत होए वड्डा साहिबे ऊंचा थाओ जी ऊपर उच नाओ एबडे ऊंचा होवे कोए इस विचे को, को जानै सोए जे बडे आप जानै आप पाप वाण नतरी करमी दाते बत्ता कर्म लिखया ना जाए वड्डा दादा ते लत माए केते मंगै जो दे अपार केते करस नहीं विचारे केते खब तो टैन बेकार ਕਤੇ ਮੂਰਖ ਖਾਹੀ ਖਾਹੇ ਤੇਆ ਦੂਖ ਸੁਦਮਾਨੇ ਏ ਪੈਦਾਤ ਤੇਰੀ ਦਾਤਾਰ ਅਕਲასი ਪਾਣ ਹੋਏ ਹੋਰ ਆਖ ਨਾ ਸਕੈ ਕੋਏ ਜੇ ਮੁਖਾਏ ਨ ਅਕੜ ਪਾਏ ਓ ਜਾਣੇ ਜੇਤੀਆ ਮੁਖਾਏ ਆਪੀ ਜਣ ਅਪੇਤੀ ਆਖਾਂ ਸੇ ਭੇਕੀ ਕੇ ਸਭ ਬਖਸ਼ੇ ਸਿੱਖ ਸਰਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮੋਲ ਗੁਣੇ ਮੂਲ ਵਾਪਾਰੀ ਅਮਲ ਵਾਪਾਰੀਏ ਮੂਲ ਪੰਡਾਰ ਅਮੋਲ ਲਾਵੇ ਮੁ ਲੈ ਜਾਹੇ ਅਮੋਲ ਪਾਏ ਮੁੱਲਾ ਸਮਾਹੇ ਅਮੁੱਲ ਤੁਲ ਅਮੁੱਲ ਪਰਵਾਨ ਅਮੁੱਲ ਕਰਮ ਅਮੁੱਲ ਫੁਰਮਾਨ ਆਖ ਆਖ ਰਹੇ ਲਿਵਲਾਏ ਆਖੇ ਵੇਦ ਪਾਠ ਪੁਰਾਣੇ ਆਖਾਂ ਪੜੇ ਕਰੈ ਬਖਿਆਣ ਆਖੇ ਬੰਨੇ ਆਖੇ ਇੰਦ ਆਖਾਂ ਗੋਪੀ ਤੈ ਗੋਵਿੰਦ ਆਖੇ ਇਸ ਰਾਖੇ ਸਿੱਧ ਆਖਾਂ ਕੀਤੇ ਕੀਤੇ ਬੁੱਧ ਆਖਾਂ ਸੁਰ ਨਰ ਮੁੰਜਨ ਸੇਵ ਕੀਤੇ ਆਖੇ ਅਖਰ ਪਾਹੇ ਕੀਤੇ ਕਹਿ ਕਹਿ ਉਠ ਉਠ ਜਾਹੇ ਕੀਤੇ ਕੀਤੇ ਆਖ ਨਾ ਸਕੈ ਕੀ ਕੇ ਜੇੜ ਭਾਵੈ ਤੇ ਵੜ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜੇ ਆ ਲਖੀਐ ਸਿਰ ਗਾਵਾ ਰਾਂਗਾ ਵਾਰ ਸੋਧਾ ਵਾਜੇ ਨਾਦ ਅਨੇਕ ਸੰਖਾਂ ਕੇਤੇ ਬਾਵਣ ਹਾਰੇ ਤੇਤੇ ਰਾਖਰੀ ਸੋ ਕਹੀਆਂ ਕੇਤੇ ਗਾਵਣ ਹਾਰੇ ਗਾਵੈ ਤੋਨੋ ਪੌਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ ਭਾਵੈ ਜਿਤ ਗ ਬਦਲਿਖ ਜੜ ਲਿਖ ਲਿਖ ਤਨ ਵਿਚਾਰੇ ਭਾਵੈ ਈਸ਼ਰ ਬਰਮਾ ਦੇਵੀ ਸੋ ਹੰਸ ਦਾ ਸਵਾਰੇ ਸਨ ਬੈਠੀ ਦੇਰ ਤਿਆਦਰ ਨਾਲੇ ਗਾਵੈ ਸਿਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਿਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦ ਨਾਲੇ ਗਾਵੈ ਮੋਹਣੀ ਅਮੋਹ ਸੁਖ ਮਛ ਪਿਆਲੇ ਗਾਵਨ ਰਤਨੋ ਪਾਏ ਤੇਰੇ ਅਠਸਰ ਤੀਥ ਨਾਲੇ ਬਸੂਲਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਰੱਖੇ ਤਾਰੇ ਸਹੀ ਤੁਧ ਨੋ ਗਾਵੇ ਜੋ ਤੁਧ ਭਾਵਨ ਨਿਰਤ ਤੇ ਭਗਤ ਰਸਾਲੇ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੇ ਸੂਈ ਸੂਈ ਦਾ ਸਾਚੇ ਸਾਹਿਬ ਸੱਚਾ ਸਜੀਨਾ ਹੀ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿੰ ਰਚਾਈ ਹੈ ਰੰਗੀ ਭੰਤੀ ਕਰ ਕਰ ਜਿੰਸੀ ਮੈਂ ਜਿੰ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿੰ ਤਿਸਤੀ ਵਿਢਾਈ ਸੁਈ ਸੁਭਾਵੇ ਸੂਈ ਕਰਸੀ ਕਮਨਾ ਕਰਨਾ ਜਾਈ ਜੋ ਪਾਤਸ਼ਾਹੋ ਸਾਹਾ ਪਾਤਸ਼ਾਹ ਸਹਿਬ ਨਾਨਕ ਰਹਿਣ ਰਜਾਈ ਬੰਦਾ ਸੰਤੋਖ ਸਨਮ ਪਤ ਝੋਲੀ ਧਿਆਨ ਕੀ ਕਰੈ ਵਿਪੂ ਤੇ ਕਿਠਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਐ ਭੰਤੀ ਸਗ ਜਿਮਤੀ ਮਾਣ ਜੀ ਤੇ ਜਗ ਜੀਤ ਆਦੇਸ ਸੈ ਆਦੇਸ ਆਦ ਨੀਲਾ ਨਾਦ ਨਾਤ ਜੁਗ ਜੁਗ ਇੱਕੋ ਵੇਸ ਬਗਤ ਗਿਆਨ ਦਾ ਭੰਡਾਰਨ ਘਟਕਟ ਵਜੈ ਨਾਦੇ ਆਪਨਾਥ ਨਾਥੀ ਸਭ ਜਾ ਕੀ ਰਿੱਧ ਸਦਵਰਾ ਸਾਦ ਸਜੋ ਵੀ ਜੋਗ ਚਲਾਵੇ ਲਿਖਿਆ ਮੈਂ ਪਾ ਗਏ ਆਦੇਸ ਤੇ ਸਿਆ ਆਦੇਸ ਆਦ ਅਨੀਲ ਅਨਾਤ ਅਨਾਹਤ ਜੁਗ ਜੁਗ ਹੋਏ ਕੋ ਵੇਸ ਇੱਕ ਸਮਾਏ ਜੁਗਤਿ ਆਈ ਤਿੱਛੇ ਪਰਵਾਣੇ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ ਦੀ ਬਾਣ ਜਿਦਿਸ ਭਾਵੈ ਤੇ ਚਲਾਵੇ ਜੀ ਭੂਵੇਂ ਬੁਰਾਣੇ ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਹੋ ਵਿੜਾਣ ਆਦੇਸ ਤੇ ਸਿਆ ਦੇਸੇ ਆਦ ਨੀਲ ਨਾਦ ਨਾਹਤ ਜੁਗ ਜੁਗੋ ਵੇਸ ਆਸਣ ਲੋਏ ਲੋਏ ਪੰਡਾਰ ਜੁਗਿ ਵਿਸਾਇ ਸੁ ਇਕ ਬਾਦ ਕਰ ਕਰ ਵੇਖੈ ਸਿਰਜਣ ਹਾਰ ਨਾਮ ਸੱਚੀ ਕੀ ਸੱਚੀ ਕਾਰੀ ਆਦੇਸ ਤਸੈ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇਕ ਵੇਸ ਜੀਵੋ ਲਖ ਹੀ ਲਖ ਵੇ ਲਖੀ ਸੇ ਲਖ ਲਾ ਗੇੜਾ ਆਖੀ ਹੈ ਇਕ ਨਾਮ ਜਗਦੀਸ਼ ਸਿਤਰ ਹਤ ਤਪੀਆ ਚਿਰਿਆ ਵੇ ਸੋਹਣ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ ਨਾਨਕ ਨਜ਼ਰੀ ਪਈ ਐ ਕੂੜੀ ਕੂੜੈ ਠੀਸ ਆਖਣ ਜੋਰ ਚੁਪੈ ਨਾ ਜੋਰ ਜੋਰ ਨ ਮੰਗੜ ਦੇ ਨਾ ਜੋਰ ਜੋਰ ਨ ਜੀਵਨ ਮਰਨੈ ਜੋਰ ਜੋਰ ਨ ਰਾਜ ਮਾਲ ਮਨਸੂਰੈ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਚਪੈ ਸੰਸਾਰੀ ਜੀ ਸੱਤ ਜੋਰ ਕਰ ਵੇਖੈ ਸੋਏ ਨਾਰੇ ਕੁੱਤ ਨੀਚ ਨ ਕੋਏ ਰਾਤੀ ਰੁਤੇ ਥਿੱਤੀ ਵਾਰ ਭਗਵਾਨ ਹੀ ਪਾਤਾਲੇ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਸੇ ਜੀ ਨਕੇ ਨਾਮਾਨੇ ਕਨੰਤ ਕਰਮੀ ਕਰਮੀ ਹੋਈ ਵਿਚਾਰੇ ਸੱਚਾ ਆਪ ਸੱਚਾ ਦਰਬਾਰ ਹੈ ਸੋਹਣ ਪੰਜ ਪਰਵਾਨੇ ਨਾਜ਼ਰੀ ਕਰਮ ਪਵੈ ਨੀਸਾਣ ਅੱਛ ਭਕਾਈ ਉਥੈ ਪਾਏ ਨਾਨਕ ਗਾਇਆ ਜਾਪੈ ਜਾਏ ਤੈ ਕਹਾਂ ਗਏ ਬੁੱਤਰ ਮੇਂ ਜਾਨਖੰਡ ਕਾ ਅਖੋ ਕਰਮ ਤੇ ਪਮਨ ਪਾਲੀ ਬਸੰਤਰ ਕੇਤੇ ਕਾਰ ਨਹੀਂ ਸੇ ਤੇਤੇ ਵਰਮੇ ਘਾੜ ਤਕੜੀਆਂ ਹੈ ਰੂਪ ਰੰਗ ਕੇ ਵੇਸ ਜਿਆ ਕਰਮ ਮੀ ਮੀਰ ਕੀਤੇ ਕੀਤੇ ਧੂਪ ਦੇਸ ਤੇਤੇ ਇੰਦ ਚੰਦ ਸੂਰ ਕਹਤੇ ਕਹਤੇ ਮੰਡਲ ਦੇਸ ਤੇਤੇ ਸਿੱਧ ਬੁੱਧ ਨਾ ਕیتے ਕੀਤੇ ਰਿ ਰਿ ਦੇਸ ਤੇਤੇ ਦੇਵਦਾਨ ਮੁਨ ਕਹਤੇ ਕਹਤੇ ਰਤਨ ਸਮੁੰਦਰ ਕੀਤਿਆਂ ਖਾੜੀ ਕੀਤਿਆਂ ਬਾਣੀ ਕੀਤੇ ਪਾਤ ਰਵਿੰਦਰ ਕੀਤਿਆਂ ਸੁਰਤੀ ਸੇਵ ਕਹਤੇ ਨਾਨਕ ਅੰਤ ਨਾ ਅੰਤ ਗਿਆਨ ਖਾੜੀ ਮੈਂ ਗਿਆਨ ਪਰਚਾਂਦੇ ਕਿਥਾ ਨਾ ਬਿਨੋਦ ਕੋਟ ਆਨੰਦ ਸਖੰਡ ਕੀ ਬਾਣੀ ਰੂਪੇ ਕਿਥਾ ਘਾੜ ਠਕੜਿਆ ਬਹੁਤਾਂ ਨੂੰ ਪਾ کو کہ پچھتا سرا ساکے سدھ کور نہ کوئی ہور تمہیں رام رہا بھرپور کان کے روپ نہ کتنے جہے جن کا رام بسے منماہیں کریں آنند سچا من سوئے ਕਰ ਕਰ ਵੇਖੈ ਨਦਰ ਨਿਹਾਲ ਹੈ ਖੰਡ ਮੰਡਲ ਵਰ ਭਾਡੇ ਦੇਖੋ ਕਥੈ ਤਾ ਅੰਤ ਨਾ ਅੰਤ ਲੋ ਲੋ ਆਕਾਰ ਜਿ ਹੁ ਹੁਕਮ ਤਿ ਵੈ ਤਿ ਵਕਾਰ ਵੇਖੈ ਵਿਖੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਮਹਾਰਾ ਧੀਰ ਸੁਨਿਆਰੇ ਨਹਿਰਣਾ ਮਤ ਵੇਧ ਧੀਯਾਰ ਆਪਲਾ ਗਤਕਾ ਭਾਂਡਾ ਪਾਓ ਅੰਮ੍ਰਿਤ ਤਿਤ ਢਾਲ ਹਰੇ ਸ਼ਬਸ ਜੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਦੇਰੀ ਨਿਵਾਨੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਹਤ ਤਿਸ ਰਾਤ ਦੁਇ ਦਾਈ ਤਾਇਆ ਖਿਲੇ ਸਰ ਜਲ ਤੇ ਕੰਧ ਆਈਆਂ ਬੁਰਾਈਆਂ ਵਾਚੈ ਧਰਮ ਹਦੂਰ ਕਰਮੀ ਆਪੂ ਆਪਣੀ ਕੇ ਨੇੜ ਕੇ ਦੂਰੇ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਲੇ ਤੇ ਮੁਖ ਉਜਲੇ ਕੀਤੀ ਛੁਟੀ ਨਾਲੇ ਲੈ ਨਾਮ ਧਿਆਇਆ ਗਏ ਮਸਕਤ ਕਾਲ ਨਾਲੇ ਤੇ ਮੁਖ ਉਜਲੇ ਕੀਤੀ ਛੁਟੀ ਨਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ